ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਅਤੇ ਮੈਂ ਹਾਂ ਕੁਲਬੀਰ ਕੌਰ। ਅੱਜ ਆਪਾਂ ਗੱਲ ਕਰਾਂਗੇ ਕਿ ਮਨੁੱਖੀ ਜੀਵਨ ਵਿੱਚ ਸੰਗਤ ਦਾ ਪ੍ਰਭਾਵ ਕਿੰਨਾ ਗਹਿਰਾ ਹੈ। ਜਿੱਥੇ ਮਾੜੀ ਸੰਗਤ ਮਨੁੱਖ ਨੂੰ ਵਿਕਾਰਾਂ ਵੱਲ ਧੱਕਦੀ ਹੈ, ਉੱਥੇ ਚੰਗੀ ਸੰਗਤ ਮਾੜੇ ਤੋਂ ਮਾੜੇ ਵਿਅਕਤੀ ਨੂੰ ਵੀ ਸਿੱਧੇ ਰਾਹ ਪਾ ਦਿੰਦੀ ਹੈ। ਇਸ ਸਬੰਧ ਵਿੱਚ ਆਪਾਂ ਭਾਈ ਬਿਧੀ ਚੰਦ ਜੀ ਬਾਰੇ ਗੱਲ ਕਰਾਂਗੇ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ, ਕਦੇ ਕਮੀ ਨਾ। ਭਾਵ ਬਿਧੀ ਚੰਦ ਗੁਰੂ ਦਾ ਸੀਨਾ ਹੈ, ਉਹ ਪ੍ਰੇਮ ਭਗਤੀ ਵਿੱਚ ਲੀਨ ਰਹਿੰਦਾ ਹੈ। ਗੁਰੂ ਘਰ ਵਿੱਚ ਅਨੇਕਾਂ ਹੀ ਅਜਿਹੇ ਪੁਰਸ਼ ਹੋਏ ਹਨ ਜਿਨ੍ਹਾਂ ਦਾ ਪਹਿਲਾਂ ਜੀਵਨ ਵਿਕਾਰਾਂ ਵਿੱਚ ਗ੍ਰਸਿਆ ਹੋਇਆ ਸੀ। ਉਹਨਾਂ ਦੇ ਕਰਮ ਦੀਨ ਦੁਨੀਆ 'ਚ ਖੁਆਰੀ ਦਿਵਾਉਣ ਵਾਲੇ ਸਨ। ਪਰ ਜਦੋਂ ਹੀ ਅਜਿਹੇ ਇਨਸਾਨ ਕਿਸੇ ਗੁਰਮੁਖ ਰਾਹੀਂ ਜਾਂ ਸਿੱਧੇ ਗੁਰੂ ਸਾਹਿਬ ਨਾਲ ਜੁੜੇ ਤਾਂ ਉਹਨਾਂ ਦੇ ਜੀਵਨ ਵਿੱਚੋਂ ਸਾਰੇ ਮਾੜੇ ਕਰਮ ਦੂਰ ਹੋ ਗਏ। ਅਜਿਹੇ ਹੀ ਇਨਸਾਨਾਂ ਵਿੱਚੋਂ ਇੱਕ ਹਨ ਭਾਈ ਬਿਧੀ ਚੰਦ ਜੀ। ਭਾਈ ਬਿਧੀ ਚੰਦ ਜੀ ਪਹਿਲਾਂ ਚੋਰ ਸਨ। ਲੋਕਾਂ ਘਰੋਂ ਚੋਰੀਆਂ ਕਰਨੀਆਂ ਤੇ ਚੋਰੀਆਂ ਦੇ ਮਾਲ ਨਾਲ ਆਪਣਾ ਗੁਜ਼ਾਰਾ ਕਰਨਾ। ਕਿਸੇ ਦੀ ਮੱਝ ਖੋਹ ਲਿਆਉਣੀ, ਕਿਸੇ ਦੀ ਕੋਈ ਹੋਰ ਕੀਮਤੀ ਵਸਤੂ ਚੁੱਕ ਲਿਆਉਣੀ। ਇਸੇ ਤਰ੍ਹਾਂ ਇੱਕ ਦਿਨ ਬਿਧੀ ਚੰਦ ਆਪਣੇ ਨਿੱਤ ਦੇ ਕਰਮ ਅਨੁਸਾਰ ਪਿੰਡ ਵਿੱਚ ਚੋਰੀ ਕਰਨ ਗਿਆ। ਬੜੀ ਸਾਵਧਾਨੀ ਨਾਲ ਕਿਸੇ ਘਰ ਵਿੱਚੋਂ ਮੱਝਾਂ ਖੋਲ੍ਹੀਆਂ ਤੇ ਉਹਨਾਂ ਨੂੰ ਹਿੱਕ ਕੇ ਤੁਰ ਪਏ। ਕੁਦਰਤ ਦੀ ਐਸੀ ਖੇਡ ਹੋਈ ਕਿ ਘਰ ਵਿੱਚੋਂ ਕਿਸੇ ਨੂੰ ਮੱਝਾਂ ਖੁੱਲ੍ਹਣ ਦੀ ਭਿਣਕ ਪੈ ਗਈ। ਸਾਰੇ ਪਿੰਡ ਵਿੱਚ ਰੌਲਾ ਪੈ ਗਿਆ। ਗੱਭਰੂ ਤੇ ਬਜ਼ੁਰਗ ਸਾਰੇ ਹੱਥਾਂ ਵਿੱਚ ਸੋਟੇ ਫੜ ਕੇ ਭਾਈ ਬਿਧੀ ਚੰਦ ਦੇ ਪਿੱਛੇ ਖੁਰਾ ਨੱਪਦੇ ਆ ਰਹੇ ਸਨ। ਭਾਈ ਬਿਧੀ ਚੰਦ ਨੇ ਭੱਜਣ ਦੀ ਬਥੇਰੀ ਵਾਹ ਲਾਈ, ਪਰ ਹੁਣ।
ਚੰਦ, ਜਿਸ ਨੇ ਕਦੇ ਰੱਬ ਨੂੰ ਯਾਦ ਨਹੀਂ ਸੀ ਕੀਤਾ, ਹੁਣ ਡਰਦਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਿਆ। ਇੰਨੇ ਨੂੰ ਪਿੰਡ ਵਾਲੇ ਖੁਰਾ ਨੱਪਦੇ ਨੱਪਦੇ ਉਸੇ ਜਗ੍ਹਾ ਆ ਪਹੁੰਚੇ। ਉਹਨਾਂ ਭਾਈ ਅਦਲੀ ਜੀ ਨੂੰ ਪੁੱਛਿਆ ਕਿ ਬਾਬਾ ਜੀ, ਇੱਥੋਂ ਕੋਈ ਬੰਦਾ ਨੱਸਦਾ ਤਾਂ ਨਹੀਂ ਦੇਖਿਆ? ਉਹ ਚੋਰ ਸੀ, ਸਾਡੀਆਂ ਮੱਝਾਂ ਖੋਲ੍ਹ ਕੇ ਲੈ ਗਿਆ ਹੈ। ਭਾਈ ਅਦਲੀ ਜੀ ਹੁਣ ਝੂਠ ਵੀ ਪਾਸੇ ਲਾਉਣ ਦੀ ਸੋਚ ਫੁਰੀ। ਇਹੀ ਸਾਧੂ ਦੀ ਸੰਗਤ ਦਾ ਪ੍ਰਭਾਵ ਹੁੰਦਾ ਹੈ ਕਿ ਮਨੁੱਖ ਨੂੰ ਆਪਣੀਆਂ ਹੀਨ ਭਾਵਨਾਵਾਂ ਦਾ ਪਤਾ ਲੱਗ ਜਾਂਦਾ ਹੈ ਅਤੇ ਉਹ ਆਪਣੇ ਜੀਵਨ ਨੂੰ ਸਵਾਰਨ ਲਈ ਉੱਦਮ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਤੋਂ ਬਾਅਦ ਭਾਈ ਅਦਲੀ ਜੀ ਨੇ ਬਿਧੀ ਚੰਦ ਨੂੰ ਗੁਰਮਤਿ ਦੀ ਸੋਝੀ ਕਰਵਾਈ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਲੈ ਕੇ ਗਏ। ਗੁਰੂ ਸਾਹਿਬ ਨੇ ਬਾਬਾ ਬਿਧੀ ਚੰਦ ਜੀ ਨੂੰ ਸਰੂਪ ਦੀ ਪਹਿਚਾਣ ਕਰਨ ਦੀ ਸਿੱਖਿਆ ਦਿੱਤੀ।
ਭਾਈ ਬਿਧੀ ਚੰਦ ਜੀ ਨੇ ਆਪਣਾ ਸਾਰਾ ਜੀਵਨ ਗੁਰੂ ਘਰ ਲਈ ਨਿਛਾਵਰ ਕਰ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਜੰਗਾਂ ਵਿੱਚ ਜਰਨੈਲ ਦੇ ਰੂਪ ਵਿੱਚ ਜੰਗਾਂ ਕੀਤੀਆਂ, ਰਾਜੇ ਦੇ ਮਹਿਲ ਚੋਂ ਦੁਸ਼ਾਲੇ ਤੇ ਘੋੜੇ ਲੈ ਕੇ ਆਏ ਅਤੇ ਹੋਰ ਕਈ ਤਰ੍ਹਾਂ ਦੀਆਂ ਸੇਵਾਵਾਂ ਨਿਭਾਈਆਂ, ਜੋ ਕਿ ਸਮੇਂ-ਸਮੇਂ ਤੇ ਆਪ ਜੀ ਨਾਲ ਸਾਂਝੀਆਂ ਕਰਦੇ ਰਹਾਂਗੇ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਤ ਸੰਗਤ ਮਾੜੇ ਤੋਂ ਮਾੜੇ ਬੰਦੇ ਨੂੰ ਵੀ ਸਿੱਧੇ ਰਾਹ ਪਾ ਦਿੰਦੀ ਹੈ। ਗੁਰਮੁਖ ਦਾ ਸੰਗ ਮਾੜੇ ਕਰਮਾਂ ਦਾ ਨਾਸ਼ ਕਰ ਦਿੰਦਾ ਹੈ। ਇਸ ਲਈ ਗੁਰੂ ਸਾਹਿਬ ਜੀ ਵਾਰ-ਵਾਰ ਸੰਗਤ ਕਰਨ ਲਈ ਪ੍ਰੇਰਦੇ ਹਨ। ਗੁਰਬਾਣੀ ਤਾਂ ਇਸ ਗੱਲ ਦੀ ਪੁਸ਼ਟੀ ਕਰਦੀ ਹੀ ਹੈ। ਤੁਸੀਂ ਸਾਰੇ ਧਰਮਾਂ ਦੇ ਜਿੰਨੇ ਵੀ ਗ੍ਰੰਥ ਹਨ, ਸਭ ਦੀ ਖੋਜ ਕਰਕੇ ਦੇਖ ਲਵੋ, ਹੁਣ ਤੱਕ ਜਿੰਨੇ ਵੀ ਤਰੇ ਹਨ, ਸਾਰੇ ਸਤ ਸੰਗਤ ਆਸਰੇ ਹੀ ਤਰੇ ਹਨ। ਸਤ ਸੰਗਤ ਤੋਂ ਬਿਨਾਂ ਕੋਈ ਵੀ ਤਰ ਨਹੀਂ ਸਕਦਾ। ਖੋਜਤ ਖੋਜਤ ਸੁਣੀ ਇਹ ਸੋਏ, ਸਾਧ ਸੰਗਤ ਬਿਨ ਤਰਿਓ ਨਾ ਕੋਈ। ਸੋ ਇਹ ਸੀ ਬਾਬਾ ਬਿਧੀ ਚੰਦ ਬਾਰੇ ਉਹ ਘਟਨਾ ਜਿਸ ਨੇ ਉਹਨਾਂ ਦੇ ਜੀਵਨ ਨੂੰ ਹੀ ਬਦਲ ਕੇ ਰੱਖ ਦਿੱਤਾ। ਇਸ ਤੋਂ ਅਗਲੇ ਭਾਗ ਦੇ ਵਿੱਚ ਆਪਾਂ ਬਾਬਾ ਬਿਧੀ ਚੰਦ ਜੀ ਦੀ ਉਸ ਸਾਖੀ ਨੂੰ ਸਾਂਝਿਆ ਕਰਾਂਗੇ, ਜਿਸ ਵਿੱਚ ਉਹ ਮੁਗਲਾਂ ਦੇ ਰਾਜ ਵਿੱਚ ਉਹਨਾਂ ਦੇ ਕਬਜ਼ੇ ਵਿੱਚੋਂ ਘੋੜਿਆਂ ਨੂੰ ਛੁਡਾ ਕੇ ਲਿਆਉਂਦੇ ਹਨ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।